A B C Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖ਼ਬਰਨਾਮਾ ਵਿੱਚ ਤੁਹਾਡਾ ਸਵਾਗਤ ਹੈ। ਪਹਿਲਾਂ ਅੱਜ ਦੀਆਂ ਦੇਸ਼ ਪੱਧਰ ਦੀਆਂ ਪ੍ਰਮੁੱਖ ਖਬਰਾਂ। ਸੰਸਦ 'ਚ ਹੋਈ ਸੁਰੱਖਿਆ ਦੇ ਵਿੱਚ ਵੱਡੀ ਕੁਤਾਹੀ ਨੂੰ ਲੈ ਕੇ ਵਿਰੋਧੀ ਧਿਰ ਦੇ ਲੋਕ ਸਭਾ ਮੈਂਬਰਾਂ ਦਾ ਹੰਗਾਮਾ ਜਾਰੀ। ਹੁਣ ਤੱਕ ਲੋਕ ਸਭਾ ਤੇ ਰਾਜ ਸਭਾ 'ਚ ਇੱਕ ਸੌ ਇਕਤਾਲੀ ਵਿਰੋਧੀ ਧਿਰਾਂ ਦੇ ਐਮਪੀ ਕੀਤੇ ਜਾ ਚੁੱਕੇ ਨੇ ਮੁਅੱਤਲ। ਦੇਸ਼ ਦੇ ਪ੍ਰਧਾਨ ਮੰਤਰੀ narendra modi ਦੀ ਵਿਰੋਧੀਆਂ ਤੇ ਵੱਡੀ ਟਿੱਪਣੀ। ਉਹਨਾਂ ਨੇ ਕਿਹਾ ਕਿ ਵਿਰੋਧੀ ਧਿਰਾਂ ਵਿਰੋਧ ਦੇ ਵਿੱਚ ਹੀ ਰਹਿਣ ਲਈ ਮਨ ਬਣਾ ਚੁੱਕੀਆਂ ਨੇ। ਇੰਡੀਆ ਗੱਠਜੋੜ ਦੀ ਮੀਟਿੰਗ, ਸੀਟਾਂ ਦੇ ਵ- ਵੰਡ ਨੂੰ ਲੈ ਕੇ ਹੋਈ ਚਰਚਾ। ਗਿਆਨਵਾਪੀ ਕੇਸ ਵਿੱਚ ਮੁਸਲਮ ਧਿਰ ਦੀਆਂ ਪੰਜ ਪਟੀਸ਼ਨਾਂ ਕੀਤੀਆਂ ਗਈਆਂ ਖਾਰਜ। ਹਰਿਆਣਾ ਵਿਧਾਨ ਸਭਾ ਦੇ ਵਿੱਚ ਹੀ ਸੁਰੱਖਿਆ 'ਚ ਵੱਡੀ ਕੁਤਾਹੀ, ਸਾਬਕਾ ਖੇਡ ਮੰਤਰੀ ਸੰਦੀਪ ਸਿੰਘ ਤੇ ਦੋਸ਼ ਲਗਾਉਣ ਵਾਲੀ ਮਹਿਲਾ ਕੋਚ ਵੱਲੋਂ ਸਦਨ 'ਚ ਜਬਰੀ ਵੜਨ ਦੀ ਕੋਸ਼ਿਸ਼। ਪੰਜ ਹਜ਼ਾਰ ਅਮਰੀਕੀ ਡਾਇਮੰਡ ਦੇ ਨਾਲ ਬਣਿਆ ਰਾਮ ਮੰਦਰ ਨੈਕਲਸ। ਸੰਸਦ 'ਚ ਹੋਈ ਵੱਡੀ ਸੁਰੱਖਿਆ 'ਚ ਕੁਤਾਹੀ ਨੂੰ ਲੈ ਕੇ ਜਾਂਚ ਕਮੇਟੀ ਨੇ ਤਿੰਨ ਦਿਨ ਕ੍ਰਾਈਮ ਸੀਨ ਰੀਕ੍ਰੀਏਟ ਕੀਤਾ, ਸੁਰੱਖਿਆ ਕਰਮਚਾਰੀਆਂ ਕੋਲੋਂ ਵੀ ਹੋਈ ਪੁੱਛਗਿੱਛ। ਬਾਲੀਵੁੱਡ ਅਦਾਕਾਰ ਸ਼ਾਹਰੁਖ ਖਾਨ ਦੀ ਪਤਨੀ ਗੌਰੀ ਖਾਨ ਨੂੰ ਈਡੀ ਵੱਲੋਂ ਨੋਟਿਸ। ਹੁਣ ਖਬਰਾਂ ਵਿਸਤਾਰ ਨਾਲ। ਸੰਸਦ ਦੇ ਚੱਲ ਰਹੇ ਸਰਦ ਰੁੱਤ ਅਜਲਾਸ ਦੇ ਬਾਰ੍ਹਵੇਂ ਦਿਨ ਵੀ ਅੱਜ ਵਿਰੋਧੀ ਧਿਰ ਦੇ ਲੋਕ ਸਭਾ ਮੈਂਬਰਾਂ ਵੱਲੋਂ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਹੰਗਾਮਾ ਕੀਤਾ ਗਿਆ। ਵਿਰੋਧੀ ਸੰਸਦ ਨੇ ਸਦਨ ਦੇ ਗੇਟ ਅਤੇ ਅੰਦਰ ਨਾਅਰੇਬਾਜ਼ੀ ਅਤੇ ਰੋਸ ਪ੍ਰਦਰਸ਼ਨ ਵੀ ਕੀਤਾ। ਲੋਕ ਸਭਾ ਤੇ ਰਾਜ ਸਭਾ ਦੀ ਜਿਹੜੀ ਕਾਰਵਾਈ ਆ, ਉਹ ਤਿੰਨ ਵਜੇ ਤੱਕ ਮੁਲਤਵੀ ਕੀਤੀ ਗਈ ਸੀ। ਇਸ ਤੋਂ ਬਾਅਦ ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਉਣੰਜਾ ਲੋਕ ਸਭਾ ਮੈਂਬਰਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਇਸ ਤਰ੍ਹਾਂ ਹੁਣ ਕੁੱਲ ਲੋਕ ਸਭਾ ਤੇ ਰਾਜ ਸਭਾ ਚੋਂ ਮੁਅੱਤਲ ਕੀਤੇ ਜਾ ਚੁੱਕੇ ਐਮਪੀ ਦੀ ਗਿਣਤੀ ਇੱਕ ਸੌ ਇਕਤਾਲੀ ਹੋ ਗਈ ਹੈ, ਜਿਹੜੇ ਹੁਣ ਅਗਲੇ ਦਿਨਾਂ ਤੱਕ ਚੱਲਣ ਵਾਲੀ ਸਦਨ ਦੀ ਕਾਰਵਾਈ 'ਚ ਹਿੱਸਾ ਨਹੀਂ ਲੈ ਪਾਉਣਗੇ। ਇੱਥੋਂ ਨਹੀਂ, ਲੋਕ ਸਭਾ ਦੀ ਪ੍ਰਸ਼ਨ ਸੂਚੀ ਵਿੱਚ ਵੀ ਸਤਾਈ ਸਵਾਲ ਵੀ ਹਟਾ ਦਿੱਤੇ ਗਏ ਨੇ। ਇਹ ਸਵਾਲ ਮੁਅੱਤਲ ਕੀਤੇ ਗਏ ਲੋਕ ਸਭਾ ਮੈਂਬਰਾਂ ਵੱਲੋਂ ਪੁੱਛੇ ਜਾਣੇ ਸੀ। ਮੁਅੱਤਲ ਕੀਤੇ ਗਏ ਟੀਐਮਸੀ ਸਾਂਸਦ ਕਲਿਆਣ ਬੈਨਰਜੀ ਨੇ ਸੰਸਦ ਦੇ ਗੇਟ ਤੇ ਸਵੇਰੇ ਹੀ ਰਾਜ ਸਭਾ ਦੇ ਉਪ ਚੇਅਰਮੈਨ ਜਗਦੀਪ ਧਨਖੜ ਦੀ ਮਿਮਿਕਰੀ ਵੀ ਕੀਤੀ। ਇਸ ਦੌਰਾਨ ਰਾਹੁਲ ਗਾਂਧੀ ਸਮੇਤ ਵਿਰੋਧੀ ਧਿਰ ਦੇ ਕਈ ਨੇਤਾ ਉੱਥੇ ਮੌਜੂਦ ਸਨ। ਕਈ ਸਾਂਸਦ ਵੀਡੀਓ ਵੀ ਬਣਾਉਂਦੇ ਦਿਖਾਈ ਦਿੱਤੇ। ਚੌਦਾਂ ਦਸੰਬਰ, ਅਠਾਰਾਂ ਦਸੰਬਰ ਤੇ ਉੱਨੀ ਦਸੰਬਰ ਨੂੰ ਕੁੱਲ ਇੱਕ ਸੌ ਇਕਤਾਲੀ ਜਿਹੜੇ ਨੇ ਐਮਪੀ ਸਸਪੈਂਡ ਕੀਤੇ ਗਏ ਨੇ। ਇਹਨਾਂ ਵਿੱਚੋਂ ਕਾਂਗਰਸ ਦੇ ਸਤਵੰਜਾ, ਲੋਕ ਸਭਾ ਚੋਂ ਚਾਲੀ ਤੇ ਰਾਜ ਸਭਾ ਚੋਂ ਸਤਾਰਾਂ, ਐਨਸੀਪੀ ਦੇ ਚਾਰ, ਲੋਕ ਸਭਾ ਤੋਂ ਤਿੰਨ, ਰਾਜ ਸਭਾ ਤੋਂ ਇੱਕ, ਡੀਐਮਕੇ ਦੇ ਇੱਕੀ, ਲੋਕ ਸਭਾ ਚ ਸੋਲਾਂ, ਰਾਜ ਸਭਾ ਚ ਪੰਜ, ਸੀਪੀਆਈਐਮ ਦੇ ਪੰਜ, ਲੋਕ ਸਭਾ ਚੋਂ ਦੋ ਤੇ ਰਾਜ ਸਭਾ ਚੋਂ ਤਿੰਨ, ਸੀਪੀਆਈ ਦੇ ਤਿੰਨ, ਲੋਕ ਸਭਾ ਚੋਂ ਇੱਕ, ਰਾਜ ਸਭਾ ਚੋਂ ਦੋ, ਜਨਤਾ ਦਲ ਯੂ ਦੇ ਚੌਦਾਂ, ਲੋਕ ਸਭਾ ਤੋਂ ਗਿਆਰਾਂ, ਰਾਜ ਸਭਾ ਤੋਂ ਤਿੰਨ, ਨੈਸ਼ਨਲ ਕਾਨਫਰੰਸ ਦੇ ਦੋ, ਲੋਕ ਸਭਾ ਤੋਂ ਹੀ, ਟੀਐਮਸੀ ਦੇ ਇੱਕੀ, ਲੋਕ ਸਭਾ ਤੋਂ ਤੇਰਾਂ, ਰਾਜ ਸਭਾ ਤੋਂ ਅੱਠ, ਸਮਾਜਵਾਦੀ ਪਾਰਟੀ ਦੇ ਚਾਰ, ਲੋਕ ਸਭਾ ਤੋਂ ਦੋ, ਰਾਜ ਸਭਾ ਤੋਂ ਦੋ, ਬਸਪਾ ਦਾ ਇੱਕ ਐਮਪੀ, ਰਾਸ਼ਟਰੀ ਜਨਤਾ ਦਲ ਦੇ ਦੋ ਜੋ ਰਾਜ ਸਭਾ ਮੈਂਬਰ ਨੇ, ਇੰਡੀਅਨ ਯੂਨੀਅਨ ਮੁਸਲਿਮ ਲੀਗ ਦੇ ਤਿੰਨ ਜਿਹੜੇ ਲੋਕ ਸਭਾ ਤੋਂ ਮੈਂ ਲੋਕ ਸਭਾ ਮੈਂਬਰ ਨੇ, aam aadmi party ਦਾ ਇਕਲੌਤਾ ਲੋਕ ਸਭਾ ਮੈਂਬਰ ਜਲੰਧਰ ਤੋਂ ਜਿਹੜੇ ਸੁਸ਼ੀਲ ਰਿੰਕੂ, ਕੇਰਲਾ ਕਾਂਗਰਸ ਦਾ ਇੱਕ ਰਾਜ ਸਭਾ ਤੋਂ, ਝਾਰਖੰਡ ਮੁਕਤੀ ਮੋਰਚਾ ਦਾ ਇੱਕ ਰਾਜ ਸਭਾ ਤੋਂ, ਵੀ ਸੀ ਕੇ ਦਾ ਇੱਕ ਲੋਕ ਸਭਾ ਤੋਂ ਮੈਂਬਰ ਅਤੇ ਆਰ ਐਸ ਪੀ ਦਾ ਇੱਕ ਐਮਪੀ ਜਿਹੜੇ ਲੋਕ ਸਭਾ ਤੋਂ ਉਹਨਾਂ ਨੂੰ ਮੁਅੱਤਲ ਕੀਤਾ ਜਾ ਚੁੱਕਾ। ਕੁੱਲ ਅਠੱਤਰ ਜਿਹੜੇ ਬੀਤੇ ਦਿਨ ਮੁਅੱਤਲ ਕੀਤੇ ਗਏ ਸੀ, ਜਿਨ੍ਹਾਂ ਵਿੱਚੋਂ ਲੋਕ ਸਭਾ ਚੋਂ ਤੇਤੀ, ਰਾਜ ਸਭਾ ਚੋਂ ਪੰਤਾਲੀ ਜਿਹੜੇ ਮੁਅੱਤਲ ਕੀਤੇ ਗਏ ਸੀ। ਹੁਣ ਕੁੱਲ ਗਿਣਤੀ ਡੇਢ ਸੌ ਤੱਕ ਪਹੁੰਚ ਗਈ ਹੈ ਔਰ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਜਿਹੜੇ ਮੁਅੱਤਲ ਕੀਤੇ ਗਏ ਨੇ, ਇਹ ਇਤਿਹਾਸ ਬਣ ਚੁੱਕਾ ਕਿ ਪਹਿਲੀ ਵਾਰ ਆਜ਼ਾਦੀ ਤੋਂ ਬਾਅਦ ਐਡੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਸਭਾ ਤੇ ਰਾਜ ਸਭਾ ਮੈਂਬਰ ਸਦਨ ਚੋਂ ਮੁਅੱਤਲ ਕੀਤੇ ਗਏ ਨੇ। ਇਸ ਤੋਂ ਪਹਿਲਾਂ ਉੱਨੀ ਸੌ ਉਨਾਨਵੇਂ 'ਚ ਜਦੋਂ ਰਾਜੀਵ ਗਾਂਧੀ ਦੀ ਸਰਕਾਰ ਸੀ, ਉਦੋਂ ਤਰੇਹਠ ਐਮਪੀ ਸਸਪੈਂਡ ਕੀਤੇ ਗਏ ਸੀ ਔਰ ਪਿਛਲੇ ਹਫਤੇ ਹੀ ਕੁੱਲ ਮਿਲਾ ਕੇ ਜਿਹੜੇ ਸਸਪੈਂਡ ਕੀਤੇ ਗਏ ਨੇ ਉਹਨਾਂ ਦੀ ਗਿਣਤੀ ਡੇਢ ਸੌ ਤੱਕ ਪਹੁੰਚ ਗਈ ਹੈ। ਰਾਜ ਸਭਾ ਦੇ ਜਿਹੜੇ ਉਪ ਚੇਅਰਮੈਨ ਨੇ ਜਗਦੀਪ ਧਨਖੜ ਦੀ ਜਦੋਂ ਮਿਮਿਕਰੀ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਜਿਹੜੀ ਮਿਮਿਕਰੀ ਕੀਤੀ ਗਈ ਉਹ ਟੀਐਮਸੀ ਦੇ ਮੈਂਬਰ ਪਾਰਲੀਮੈਂਟ ਕਲਿਆਣ ਬੈਨਰਜੀ ਨੇ ਕੀਤੀ। ਜਦੋਂ ਵੀਡੀਓ ਵਾਇਰਲ ਹੋਇਆ ਤਾਂ ਉਸ ਵੀਡੀਓ ਲੈ ਕੇ ਸਦਨ ਦੇ ਵਿੱਚ ਨਾਰਾਜ਼ਗੀ ਜਤਾਈ ਗਈ। ਉਹਨਾਂ ਨੇ ਸਦਨ ਵਿੱਚ ਕਿਹਾ ਕਿ ਇੱਕ ਸੰਸਦ ਮੈਂਬਰ ਨੇ ਟੀਵੀ ਤੇ ਇੰਨੀ ਹੱਦੋਂ ਪਾਰ ਗੱਲ ਕਰ ਦਿੱਤੀ। ਉਹਨਾਂ ਕਿਹਾ ਕਿ ਹੱਦ ਵੀ ਕਿਸੇ ਚੀਜ਼ ਹੁੰਦੀ ਹੈ, ਚੈਨਲ ਦੇ ਸਾਹਮਣੇ ਸਦਨ ਦੀ ਮਰਿਆਦਾ ਨੂੰ ਤਾਰ-ਤਾਰ ਕੀਤਾ ਗਿਆ, ਭਗਵਾਨ ਇਹਨਾਂ ਨੂੰ ਮੱਤ ਬਖਸ਼ੇ। ਰਾਜ ਸਭਾ ਦੇ ਉਪ ਚੇਅਰਮੈਨ ਜਗਦੀਪ ਧਨਖੜ ਵੱਲੋਂ ਦੀ ਜਿਹੜੀ ਮਿਮਿਕਰੀ ਕੀਤੀ ਗਈ, ਉਹਨਾਂ ਨੇ ਬਸ ਇੰਨਾ ਹੀ ਕਿਹਾ ਕਿ ਜਿਹੜੇ ਉਹਨਾਂ ਦੀ ਮਿਮਿਕਰੀ ਕਰ ਰਹੇ ਨੇ ਉਹ ਸਦਨ ਦੀ ਮਰਿਆਦਾ ਵੀ ਭੰਗ ਕਰ ਰਹੇ ਨੇ ਤੇ ਪਰਮਾਤਮਾ ਉਹਨਾਂ ਨੂੰ ਮੱਤ ਬਖਸ਼ੇ। ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਸੰਸਦ 'ਚ ਸੁਰੱਖਿਆ ਵਿੱਚ ਹੋਈ ਵੱਡੀ ਕੁਤਾਹੀ ਦੇ ਮਸਲੇ ਦੇ ਵਿੱਚ ਵਿਰੋਧੀ ਦਲਾਂ ਨੂੰ ਘੇਰਿਆ। ਭਾਰਤੀ ਜਨਤਾ ਪਾਰਟੀ ਸੰਸਦੀ ਦਲ ਦੀ ਬੈਠਕ ਵਿੱਚ ਉਹਨਾਂ ਨੇ ਕਿਹਾ ਕਿ ਵਿਰੋਧੀ ਧਿਰਾਂ ਨੇ ਆਪਣੇ ਸਥਾਨ ਤੇ ਹੀ ਬਣੇ ਰਹਿਣ ਦਾ ਮਨ ਬਣਾ ਲਿਆ। ਉਹਨਾਂ ਕਿਹਾ ਕਿ ਜਿਨ੍ਹਾਂ ਸੰਸਦਾਂ ਨੇ ਸੁਰੱਖਿਆ ਦੀ ਕੁਤਾਹੀ ਕੀਤੀ ਹੈ, ਕੁਝ ਦਲ ਇੱਕ ਇੱਕ ਦੂਜੇ ਦੇ ਸਮਰਥਨ ਵਿੱਚ ਆਵਾਜ਼ ਉਠਾ ਰਹੇ ਨੇ। ਇਹ ਜਿਹੜੀ ਕੁਤਾਹੀ ਹੈ ਜਾਂ ਸੇਂਧਮਾਰੀ ਹੈ, ਇਹ ਬਹੁਤ ਹੀ ਖਤਰਨਾਕ ਹੈ। ਭਾਰਤੀ ਜਨਤਾ ਪਾਰਟੀ ਦੀ ਸੰਸਦ ਦਲ ਦੀ ਬੈਠਕ ਦੇ ਵਿੱਚ ਸੰਸਦ ਦੇ ਲਾਇਬ੍ਰੇਰੀ ਦੇ ਦਫ਼ਤਰ ਵਿੱਚ ਹੋਈ। ਪ੍ਰਧਾਨ ਮੰਤਰੀ narendra modi ਦੇ ਨਾਲ ਰੱਖਿਆ ਮੰਤਰੀ ਰਾਜਨਾਥ ਸਿੰਘ, ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਜੇ ਪੀ ਨੱਡਾ ਸ਼ਾਮਲ ਹੋਏ। ਇਸ ਮੀਟਿੰਗ ਵਿੱਚ ਮੋਦੀ ਨੇ ਕਿਹਾ ਕਿ ਲੋਕਤੰਤਰ ਵਿੱਚ ਭਰੋਸਾ ਕਰਨ ਵਾਲੇ ਹਰ ਵਿਅਕਤੀ ਨੂੰ ਸੰਸਦ ਦੇ ਵਿਹੜੇ ਵਿੱਚ ਹੋਈ ਕੁਤਾਹੀ ਨੂੰ ਲੈ ਕੇ ਜਿਹੜੀ ਘੁਸਪੈਠ ਹੋਈ ਹੈ ਉਹਦੀ ਨਿੰਦਾ ਕਰਨੀ ਚਾਹੀਦੀ ਹੈ, ਪਰ ਕੁਝ ਪਾਰਟੀਆਂ ਸੁਰੱਖਿਆ ਵਿੱਚ ਹੋਈ ਕੁਤਾਹੀ ਦੇ ਮਾਮਲੇ ਵਿੱਚ ਸਪੋਰਟ ਕਰ ਰਹੀਆਂ ਨੇ। ਦਰਅਸਲ ਕਾਂਗਰਸ ਪਾਰਟੀ ਦੇ ਨੇਤਾ ਰਾਹੁਲ ਗਾਂਧੀ ਨੇ ਹਾਲ 'ਚ ਹੀ ਸੰਸਦ ਵਿੱਚ ਹੋਈ ਸੁਰੱਖਿਆ ਦੀ ਵੱਡੀ ਕੁਤਾਹੀ ਨੂੰ ਲੈ ਕੇ ਬੇਰੁਜ਼ਗਾਰੀ ਅਤੇ ਮਹਿੰਗਾਈ ਨੂੰ ਦੋਸ਼ੀ ਠਹਿਰਾਇਆ। ਇਸ ਨੂੰ ਲੈ ਕੇ ਪ੍ਰਾਈਮ ਮਿਨਿਸਟਰ ਮੋਦੀ ਨੇ ਕਿਹਾ ਕਿ ਮੈਂ ਨਹੀਂ ਸਮਝ ਪਾ ਰਿਹਾ ਕਿ ਲੋਕਤੰਤਰ ਵਿੱਚ ਭਰੋਸਾ ਕਰਨ ਵਾਲੀ ਕੋਈ ਪਾਰਟੀ ਕਿਵੇਂ ਇਸ ਘਟਨਾ ਨੂੰ ਸਹੀ ਠਹਿਰਾ ਸਕਦੀ ਹੈ। ਪੀਐਮ ਨੇ ਵੀ ਕਿਹਾ ਕਿ ਵਿਰੋਧੀ ਧਿਰ ਜਿਹੜੇ ਨੇ ਹਾਲੀਆਂ ਹੀ ਵਿਧਾਨ ਸਭਾ ਵਿੱਚ ਜਿਹੜੀ ਚੋਣਾਂ ਹੋਈਆਂ ਉਹਦੇ 'ਚ ਹਾਰ ਮਿਲੀ ਆ, ਉਸ ਹਾਰ ਤੋਂ ਪਰੇਸ਼ਾਨ ਨੇ ਔਰ ਸੰਸਦ ਦੀ ਕਾਰਵਾਈ 'ਚ ਉਹ ਹੁਣ ਆਪਣੀ ਹਾਰ ਬਰਦਾਸ਼ਤ ਨਹੀਂ ਕਰ ਰਹੇ ਤੇ ਅੜਿੱਕੇ ਡਾਹ ਰਹੇ ਨੇ। ਪੀਐਮ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਕਿਹਾ ਕਿ ਤੁਹਾਨੂੰ ਸੰਜਮ ਬਣਾਈ ਰੱਖਣ ਦੀ ਲੋੜ ਆ ਔਰ ਲੋਕਤੰਤਰ ਕਦਰਾਂ ਕੀਮਤਾਂ ਦਾ ਪਾਲਣ ਕਰਨ ਵਾਸਤੇ ਉਹਨਾਂ ਨੇ ਬੀਜੇਪੀ ਦੇ ਲੀਡਰਾਂ ਨੂੰ ਸੁਨੇਹਾ ਦਿੱਤਾ। ਪੀਐਮ ਮੋਦੀ ਨੇ ਇਹ ਵੀ ਕਿਹਾ ਕਿ ਇੰਡੀਆ ਗੱਠਜੋੜ ਦਾ ਟੀਚਾ ਸਾਡੀ ਸਰਕਾਰ ਨੂੰ ਹਟਾਉਣਾ, ਜਦਕਿ ਸਾਡੀ ਸਰਕਾਰ ਦਾ ਟੀਚਾ ਇਸ ਦੇਸ਼ ਦੇ ਲਈ ਬਿਹਤਰ ਭਵਿੱਖ ਤਿਆਰ ਕਰਨਾ, ਔਰ ਵਿਰੋਧੀਆਂ ਦੇ ਇਸ ਵਿਵਹਾਰ ਦੇ ਨਾਲ ਵੀਹ ਸੌ ਚੌਵੀ ਵਿੱਚ ਇਹਨਾਂ ਦੇ ਨੰਬਰ ਹੋਰ ਘੱਟ ਹੋ ਜਾਣਗੇ ਔਰ ਭਾਰਤੀ ਜਨਤਾ ਪਾਰਟੀ ਨੂੰ ਫਾਇਦਾ ਹੋਏਗਾ। ਪ੍ਰਾਈਮ ਮਿਨਿਸਟਰ ਨੇ ਇਹ ਵੀ ਕਿਹਾ ਕਿ ਸੰਸਦ ਵਿੱਚ ਵਿਰੋਧੀ ਧਿਰਾਂ ਦੇ ਸੰਸਦ ਸ਼ਾਮਲ ਹੋਣਗੇ ਜਾਂ ਨਹੀਂ, ਇਸ ਵਿੱਚ ਫਰਕ ਨਹੀਂ ਪੈਂਦਾ, ਸਾਨੂੰ ਜ਼ਰੂਰ ਸ਼ਾਮਲ ਹੋਣਾ ਚਾਹੀਦਾ ਕਿਉਂਕਿ ਕੁਝ ਬਿੱਲ ਬਹੁਤ ਮਹੱਤਵਪੂਰਨ ਹੈ ਜਿਨ੍ਹਾਂ ਤੇ ਚਰਚਾ ਹੋਣੀ ਬੜੀ ਜ਼ਰੂਰੀ ਹੈ। ਅਗਰ ਵਿਰੋਧੀ ਧਿਰਾਂ ਚਰਚਾ ਵਿੱਚ ਸ਼ਾਮਲ ਨਹੀਂ ਹੁੰਦੀਆਂ ਤਾਂ ਚੰਗੀ ਗੱਲ ਹੈ, ਲੇਕਿਨ ਸ਼ਾਇਦ ਚੰਗੇ ਕੰਮ ਉਹਨਾਂ ਦੇ ਕਿਸਮਤ ਵਿੱਚ ਨਹੀਂ ਲਿਖੇ। ਇੰਡੀਆ ਗੱਠਜੋੜ ਦੀ ਚੌਥੀ ਬੈਠਕ ਅੱਜ ਦਿੱਲੀ ਦੇ ਵਿੱਚ ਹੋਈ। ਇਸ ਵਿੱਚ ਕਾਂਗਰਸ ਪਾਰਟੀ ਦੇ ਨੇਤਾ ਸੋਨੀਆ ਗਾਂਧੀ, ਰਾਹੁਲ ਗਾਂਧੀ, ਪਾਰਟੀ ਦੇ ਕੌਮੀ ਪ੍ਰਧਾਨ ਮੱਲਿਕ ਅਰਜੁਨ ਖੜਗੇ ਸ਼ਾਮਲ ਹੋਏ। ਬੈਠਕ ਵਿੱਚ ਸਮਾਜਵਾਦੀ ਪਾਰਟੀ ਦੇ ਨੇਤਾ ਅਖਿਲੇਸ਼ ਯਾਦਵ, ਦਿੱਲੀ ਦੇ ਮੁੱਖ ਮੰਤਰੀ arvind kejriwal, ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ, ਜੰਮੂ ਕਸ਼ਮੀਰ ਦੇ ਸਾਬਕਾ ਮੁੱਖ ਮੰਤਰੀ ਫਾਰੂਕ ਅਬਦੁੱਲਾ, ਸਾਬਕਾ ਮੁੱਖ ਮੰਤਰੀ ਉਮਰ ਅਬਦੁੱਲਾ, ਸਾਬਕਾ ਮੁੱਖ ਮੰਤਰੀ ਮਹਿਬੂਬਾ ਮੁਫਤੀ ਅਤੇ ਆਰ ਐਲ ਡੀ ਤੋਂ ਜਯੰਤ ਚੌਧਰੀ ਸ਼ਾਮਲ ਹੋਏ। ਇਸ ਵਿੱਚ ਚਾਰ ਮਸਲਿਆਂ ਤੇ ਜਿਹੜੀ ਚਰਚਾ ਹੋਈ, ਉਹਨਾਂ ਵਿੱਚ ਹੈ ਕਿ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸੀਟਾਂ ਦਾ ਜਿਹੜਾ ਬਟਵਾਰਾ, ਉਸ ਤੇ ਚਰਚਾ ਰਹੀ। ਵਿਰੋਧੀ ਦਲਾਂ ਦਾ ਕਹਿਣਾ ਕਿ ਸੀਟ ਸ਼ੇਅਰਿੰਗ ਦਾ ਜਿਹੜਾ ਫਾਰਮੂਲਾ ਉਹ ਫਾਈਨਲ ਕਰਨ ਤੱਕ ਫੋਕਸ ਰਵੇ। ਬੀਜੇਪੀ ਦੇ ਖਿਲਾਫ ਚਾਰ ਸੌ ਸੀਟਾਂ ਤੇ ਕਾਮਨ ਕੈਂਡੀਡੇਟ ਉਤਾਰਨ ਦੀ ਕੋਸ਼ਿਸ਼ ਤੇ ਚਰਚਾ ਹੋਈ ਹੈ। ਦੂਜੇ ਪਾਸੇ ਕਾਂਗਰਸ ਦੀ ਕੋਸ਼ਿਸ਼ ਸੀ ਕਿ ਦੋ ਸੌ ਤੋਂ ਲੈ ਪਝੱਤਰ ਤੋਂ ਲੈ ਕੇ ਤਿੰਨ ਸੌ ਸੀਟਾਂ ਤੇ ਆਪਣੇ ਉਮੀਦਵਾਰ ਉਤਾਰੀ ਜਾਣ। ਪਾਰਟੀ ਦੇ ਬਾਕੀ ਜਿਹੜੇ ਦੂਜੀਆਂ ਪਾਰਟੀਆਂ ਉਹ ਕਰੀਬ ਦੋ ਸੌ ਤੋਂ ਲੈ ਕੇ ਢਾਈ ਸੌ ਸੀਟਾਂ ਤੇ ਆਪਣੇ ਉਮੀਦਵਾਰ ਉਤਾਰਨ। ਮੀਟਿੰਗ ਵਿੱਚ ਗੱਠਜੋੜ ਕੋਆਰਡੀਨੇਟਰ ਨਾਮ ਤੇ ਵੀ ਚਰਚਾ ਦਾ ਜ਼ਿਕਰ ਹੋਇਆ, ਜਿਸ ਵਿੱਚ ਊਧਵ ਠਾਕਰੇ, ਮਮਤਾ ਬੈਨਰਜੀ, ਨਿਤੀਸ਼ ਕੁਮਾਰ ਦੇ ਨਾਵਾਂ ਤੇ ਚਰਚਾ ਕੀਤੀ ਗਈ। ਮੀਟਿੰਗ ਵਿੱਚ ਰਣਨੀਤੀ ਇਹ ਵੀ ਚਰਚਾ ਬਣਾਈ ਗਈ ਕਿ ਭਾਰਤੀ ਜਨਤਾ ਪਾਰਟੀ ਦੇ ਸਨਾਤਨ ਤੇ ਭਗਵਾ ਦੇ ਜਿਹੜੇ ਜਿਵੇਂ ਮੁੱਦੇ ਦੇ ਜਵਾਬ ਵਿੱਚ ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ ਜਨਤਾ ਦੇ ਵਿਚਕਾਰ ਜਾਇਆ ਜਾਵੇ। ਮੋਦੀ ਅਤੇ ਬੀਜੇਪੀ ਦੇ ਵਿਰੋਧ ਤੋਂ ਹਟ ਕਰ ਇੰਡੀਆ ਗੱਠਜੋੜ ਦੇ ਕੋਲ ਦੇਸ਼ ਦੇ ਲਈ ਕੀ ਯੋਜਨਾ ਵਾ, ਇਸ ਤੇ ਵੀ ਚਰਚਾ ਹੋਈ। ਇਸ ਤੋਂ ਇਲਾਵਾ ਵੀ ਕਿ ਗੱਠਜੋੜ ਦੇ ਜਿਹੜੇ ਨੇਤਾ ਨੇ ਉਹ ਤੈਅ ਕਰਨਗੇ ਕਿ ਕੈਂਡੀਡੇਟ ਫਾਈਨਲ ਹੋਣ ਦੇ ਬਾਅਦ ਲੋਕ ਸਭਾ ਚੋਣਾਂ ਦੇ ਲਈ ਟੋਨ ਕਿਹੋ ਜਿਹੀ ਸੈੱਟ ਕੀਤੀ ਜਾਊਗੀ, ਕਿਉਂਕਿ ਕਿੰਨੀਆਂ ਰੈਲੀਆਂ ਕਰਨੀਆਂ, ਸਟਾਰ ਕੰਪੇਨਰ ਕੌਣ ਹੋਣਗੇ, ਚੋਣ ਮੁਹਿੰਮ ਦੀ ਬ੍ਰਾਂਡਿੰਗ ਕਿਵੇਂ ਕਰਨੀ ਹੈ, ਇਸ ਲਈ ਕਿਹੜੀਆਂ-ਕਿਹੜੀਆਂ ਏਜੰਸੀਆਂ ਦੀ ਮਦਦ ਲਈ ਜਾ ਸਕਦੀ, ਇਹ ਸਾਰੀਆਂ ਪਹਿਲੂਆਂ ਤੇ ਚਰਚਾ ਕੀਤੀ ਗਈ। ਇੰਡੀਆ ਗੱਠਜੋੜ ਦੀ ਹੋਈ ਮੀਟਿੰਗ ਤੋਂ ਬਾਅਦ ਕਾਂਗਰਸ ਪਾਰਟੀ ਨੇ ਨੈਸ਼ਨਲ ਅਲਾਇੰਸ ਕਮੇਟੀ ਵੀ ਬਣਾ ਦਿੱਤੀ ਆ। ਕਾਂਗਰਸ ਪਾਰਟੀ ਨੇ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜ ਮੈਂਬਰਾਂ ਦੀ ਇੱਕ ਨੈਸ਼ਨਲ ਅਲਾਇੰਸ ਕਮੇਟੀ ਬਣਾ ਦਿੱਤੀ ਹੈ, ਜਿਸ ਵਿੱਚ ਜੰਮੂ ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਅਸ਼ੋਕ ਗਹਿਲੋਤ, ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ, ਸਲਮਾਨ ਖੁਰਸ਼ੀਦ ਅਤੇ ਮੋਹਨ ਪ੍ਰਕਾਸ਼ ਇਸ ਦੇ ਮੈਂਬਰ ਹੋਣਗੇ, ਜਦ ਕਿ ਮੁਕਲ ਵਾਸਨਿਕ ਨੂੰ ਕਮੇਟੀ ਦਾ ਕਨਵੀਨਰ ਬਣਾਇਆ ਗਿਆ ਹੈ। ਗਿਆਨਵਿਆਪੀ ਮਾਮਲੇ ਵਿੱਚ ਹਾਈ ਇਲਾਹਾਬਾਦ ਹਾਈ ਕੋਰਟ ਨੇ ਮੁਸਲਮ ਧਿਰ ਦੀਆਂ ਪੰਜ ਪਟੀਸ਼ਨਾਂ ਖਾਰਜ ਕਰ ਦਿੱਤੀਆਂ। ਇਸ ਵਿੱਚ ਗਿਆਨਵਿਆਪੀ ਪਰਿਸਰ ਦੇ ਅੰਦਰ ਮੰਦਰ ਮੁਰੰਮਤ ਨੂੰ ਚੁਣੌਤੀ ਦਿੱਤੀ ਗਈ ਸੀ। ਹਾਈ ਕੋਰਟ ਨੇ ਵਾਰਾਣਸੀ ਕੋਰਟ ਦੀ ਨਿਰਦੇਸ਼ ਦਿੱਤੇ ਕਿ ਇਸ ਮਾਮਲੇ ਉੱਨੀ ਸੌ ਇਕਾਨਵੇਂ 'ਚ ਦਾਇਰ ਸਿਵਲ ਮਾਮਲੇ ਵਿੱਚ ਹੀ ਇੱਕ ਸੁਣਵਾਈ ਛੇ ਮਹੀਨੇ ਵਿੱਚ ਪੂਰੀ ਕਰੇ। ਗਿਆਨਵਿਆਪੀ ਮਸਜਿਦ ਵਾਰਾਣਸੀ ਵਿੱਚ ਕਾਸ਼ੀ ਵਿਸ਼ਵਨਾਥ ਮੰਦਰ ਦੇ ਨੇੜੇ ਆ।
ਹਾਈ ਕੋਰਟ ਨੇ ਜਿਹੜੀਆਂ ਪੰਜ ਪਟੀਸ਼ਨਾਂ ਖਾਰਜ ਕੀਤੀਆਂ ਨੇ, ਉਹਨਾਂ ਵਿੱਚ ਤਿੰਨ ਗਿਆਨਵਿਆਪੀ ਮਸਜਿਦ ਕਮੇਟੀ, ਦੋ ਉੱਤਰ ਪ੍ਰਦੇਸ਼ ਸੁੰਨੀ ਸੈਂਟਰਲ ਵਕਫ ਬੋਰਡ ਵੱਲੋਂ ਦਾਇਰ ਕੀਤੀ ਗਈ ਸੀ। ਇਹਨਾਂ ਵਿੱਚ ਤਿੰਨ ਪਟੀਸ਼ਨਾਂ ਉੱਨੀ ਸੌ ਇਕਿਆਸੀ ਵਿੱਚ ਵਾਰਾਣਸੀ ਕੋਰਟ ਵਿੱਚ ਦਾਇਰ ਇੱਕ ਕੇਸ ਵਿੱਚ ਮੈਰਿਟ ਨੂੰ ਚੁਣੌਤੀ ਦਿੱਤੀ ਗਈ ਸੀ। ਹਾਈ ਕੋਰਟ ਦੇ ਜਸਟਿਸ ਰੋਹਿਤ ਰੰਜਨ ਅਗਰਵਾਲ ਦੇ ਸਿੰਗਲ ਬੈਂਚ ਨੇ ਸਾਰੀਆਂ ਪਟੀਸ਼ਨਾਂ ਤੇ ਸੁਣਵਾਈ ਕਰਦੇ ਹੋਏ ਇਹ ਆਦੇਸ਼ ਦਿੱਤੇ ਨੇ। ਮੁਸਲਮ ਧਿਰ ਯਾਨੀ ਅੰਜੁਮਨ ਇੰਤਜ਼ਾਮੀਆ ਕਮੇਟੀ ਅਤੇ ਯੂਪੀ ਸੁੰਨੀ ਸੈਂਟਰਲ ਵਕਫ ਬੋਰਡ ਨੇ ਇਲਾਹਾਬਾਦ ਹਾਈ ਕੋਰਟ ਵਿੱਚ ਉੱਨੀ ਸੌ ਇਕਿਆਸੀ ਵਿੱਚ ਵਾਰਾਣਸੀ ਦੀ ਅਦਾਲਤ ਵਿੱਚ ਦਾਇਰ ਜਿਹੜੀਆਂ ਮੂਲਵਾਦ ਦੇ ਮੈਰਿਟ ਸੁਣਨੇ ਯੋਗ ਜਾਂ ਨਹੀਂ ਨੂੰ ਚੁਣੌਤੀ ਦਿੱਤੀ ਸੀ। ਇਹ ਕੇਸ ਵਾਰਾਣਸੀ ਕੋਰਟ ਵਿੱਚ ਦਾਇਰ ਸੀ। ਦੇਸ਼ ਦੀ ਸੰਸਦ ਦੇ ਵਿੱਚ ਹੋਈ ਕੁਤਾਹੀ ਨੂੰ ਲੈ ਕੇ ਅੱਜ ਹਰਿਆਣਾ ਵਿਧਾਨ ਸਭਾ ਦੇ ਵਿੱਚ ਵੀ ਕੁਤਾਹੀ ਵੇਖਣ ਨੂੰ ਮਿਲੀ ਆ। ਸਾਬਕਾ ਖੇਡ ਮੰਤਰੀ ਤੇ ਮੌਜੂਦਾ ਕੈਪ ਮੰਤਰੀ ਸੰਦੀਪ ਸਿੰਘ ਤੇ ਇਲਜ਼ਾਮ ਲਗਾਉਣ ਵਾਲੀ ਜੂਨੀਅਰ ਮਹਿਲਾ ਕੋਚ ਨੇ ਸਕੱਤਰੇਤ ਸਟਾਫ ਦੇ ਜ਼ਰੀਏ ਪਾਸ ਬਣਾ ਕੇ ਵਿਧਾਨ ਸਭਾ ਦੇ ਵਿੱਚ ਜਬਰੀ ਵੜਨ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਸੁਰੱਖਿਆ ਕਰਮਚਾਰੀਆਂ ਨੂੰ ਭਾਜੜਾਂ ਪੈ ਗਈਆਂ। ਹਾਲਾਂਕਿ ਉਹਨਾਂ ਦੀ ਕੋਸ਼ਿਸ਼ ਸਫਲ ਨਹੀਂ ਹੋ ਪਾਈ। ਉਹਨਾਂ ਨੇ ਉੱਥੇ ਤੈਨਾਤ ਪੁਲਿਸ ਕਰਮਚਾਰੀਆਂ ਨੂੰ ਲੋਕ ਰੋਕ ਲਿਆ। ਇਸ ਦੀ ਜਾਣਕਾਰੀ ਫਿਰ ਵੱਡੇ ਅਧਿਕਾਰੀਆਂ ਨੂੰ ਦਿੱਤੀ ਗਈ। ਹਾਲੇ ਕੋਚ ਨੇ ਉਹ ਪੁਲਿਸ ਦੀ ਹਿਰਾਸਤ ਵਿੱਚ ਆ। ਮਹਿਲਾ ਕੋਚ ਵੱਲੋਂ ਲਗਾਤਾਰ ਸੰਦੀਪ ਸਿੰਘ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਲੇਕਿਨ ਹਾਲੇ ਤੱਕ ਉਸ ਨੂੰ ਇਨਸਾਫ ਨਹੀਂ ਮਿਲਿਆ। ਬੀਤੇ ਦਿਨ ਵੀ ਸੰਦੀਪ ਸਿੰਘ ਨੂੰ ਘੇਰਦੇ ਹੋਏ ਵਿਰੋਧੀ ਧਿਰਾਂ ਨੇ ਮੰਗ ਕੀਤੀ ਸੀ ਤੇ ਉਸ ਤੋਂ ਬਾਅਦ ਚਰਚਾ ਹੋਈ, ਲੇਕਿਨ ਫਿਲਹਾਲ ਨਾ ਹੀ ਸੰਦੀਪ ਸਿੰਘ ਦੀ ਗ੍ਰਿਫਤਾਰੀ ਹੋਈ ਹੋਈ ਹੈ, ਕਿਉਂਕਿ ਮਸਲਾ ਹੁਣ ਅਦਾਲਤ ਵਿੱਚ ਵੀ ਚੱਲ ਰਿਹਾ। ਲੇਕਿਨ ਅੱਜ ਉਸ ਪੀੜਤ ਮਹਿਲਾ ਕੋਚ ਨੇ ਵਿਧਾਨ ਸਭਾ ਦੇ ਅੰਦਰ ਜਬਰੀ ਵੜਨ ਦੀ ਕੋਸ਼ਿਸ਼ ਕੀਤੀ। ਸੂਰਤ ਦੇ ਇੱਕ ਹੀਰਾ ਵਪਾਰੀ ਕੌਸ਼ਿਕ ਕਾਕੜੀਆ ਨੇ ਰਾਮ ਮੰਦਿਰ ਦੇ ਥੀਮ ਤੇ ਇੱਕ ਨੈਕਲਸ ਬਣਾਇਆ। ਇਸ ਨੈਕਲਸ ਵਿੱਚ ਪੰਜ ਹਜ਼ਾਰ ਤੋਂ ਜ਼ਿਆਦਾ ਅਮਰੀਕੀ ਹੀਰੇ ਤੇ ਦੋ ਕਿਲੋ ਚਾਂਦੀ ਲਗਾਈ ਗਈ ਹੈ। ਇਹਨੂੰ ਅਯੋਧਿਆ ਦੇ ਰਾਮ ਮੰਦਿਰ ਦੇ ਲਈ ਗਿਫਟ ਕੀਤਾ ਜਾਊਗਾ। ਰਸੇਸ ਜਵੈਲਜ਼ ਦੇ ਡਾਇਰੈਕਟਰ ਕਕਾੜੀਆ ਨੇ ਦੱਸਿਆ ਕਿ ਉਹਨਾਂ ਨੇ ਅਯੋਧਿਆ ਦੇ ਨਾਮ ਤੇ ਰਾਮ ਮੰਦਿਰ ਤੋਂ ਪ੍ਰੇਰਿਤ ਹੋ ਕੇ ਹੀ ਇਹ ਨੈਕਲਸ ਬਣਾਇਆ। ਇਹਨੂੰ ਬਿਜ਼ਨਸ ਦੇ ਉਦੇਸ਼ ਦੇ ਨਾਲ ਨਹੀਂ ਬਣਾਇਆ ਗਿਆ, ਇਹਨੂੰ ਰਾਮ ਮੰਦਿਰ ਨੂੰ ਗਿਫਟ ਕਰਨਾ ਚਾਹੁੰਦੇ ਨੇ ਤੇ ਰਮਾਇਣ ਦੇ ਮੁੱਖ ਕਿਰਦਾਰ ਨੂੰ ਇਸ ਨੈਕਲਸ ਦੀ ਸਟਿੰਗ ਵਿੱਚ ਤਰਾਸ਼ਿਆ ਗਿਆ। ਅਯੋਧਿਆ ਵਿੱਚ ਸ਼੍ਰੀ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਬਾਈ ਜਨਵਰੀ ਨੂੰ ਹੋਣੀ ਹੈ। ਇਸ ਪ੍ਰੋਗਰਾਮ ਦੇ ਵਿੱਚ ਦੇਸ਼ ਦੇ ਪ੍ਰਾਈਮ ਮਿਨਿਸਟਰ narendra modi ਸਮੇਤ ਦੇਸ਼ ਦੇ ਕਈ ਨੇਤਾ, ਅਭਿਨੇਤਾ ਤੇ ਉਦਯੋਗਪਤੀ ਪਹੁੰਚਣਗੇ। ਆਮ ਲੋਕਾਂ ਲਈ ਤੇਈ ਜਨਵਰੀ ਤੋਂ ਭਗਵਾਨ ਰਾਮ ਦੇ ਦਰਸ਼ਨ ਸ਼ੁਰੂ ਕੀਤੇ ਜਾਣਗੇ। ਚੌਵੀ ਨਵੰਬਰ ਜਨਵਰੀ ਤੋਂ ਅੜਤਾਲੀ ਦਿਨਾਂ ਤੱਕ ਵਿਸ਼ੇਸ਼ ਮੰਡਲ ਪੂਜਾ ਵੀ ਕੀਤੀ ਜਾਵੇਗੀ। ਸੰਸਦ ਵਿੱਚ ਤੇਰਾਂ ਦਸੰਬਰ ਨੂੰ ਹੋਈ ਘੁਸਪੈਠ ਦੇ ਮਾਮਲੇ ਦੇ ਵਿੱਚ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਬਣਾਈ ਗਈ ਜਾਂਚ ਕਮੇਟੀ ਨੇ ਅੱਜ ਸੀਨ ਰੀਕ੍ਰੀਏਟ ਕੀਤੇ ਗਏ। ਸੀਆਰਪੀ ਦੇ ਡਾਇਰੈਕਟਰ ਜਨਰਲ ਅਨੀਸ਼ ਦਿਆਲ ਦੀ ਅਗਵਾਈ ਵਾਲੀ ਇਸ ਕਮੇਟੀ ਨੇ ਤਿੰਨ ਵੱਖ-ਵੱਖ ਮੌਕਿਆਂ ਤੇ ਜਾ ਕੇ ਕ੍ਰਾਈਮ ਸੀਨ ਨੂੰ ਰੀਕ੍ਰੀਏਟ ਕੀਤਾ। ਇਸ ਕਮੇਟੀ ਨੇ ਸੰਸਦ ਵਿੱਚ ਉਸ ਦਿਨ ਡਿਊਟੀ ਤੇ ਹਾਜ਼ਰ ਰਹਿਣ ਵਾਲੇ ਸੁਰੱਖਿਆ ਕਰਮਚਾਰੀਆਂ ਕੋਲੋਂ ਵੀ ਪੁੱਛਗਿੱਛ ਕੀਤੀ ਅਤੇ ਸੰਸਦ ਸੁਰੱਖਿਆ ਸੇਵਾ ਵਿੱਚ ਉਹਨਾਂ ਦੀ ਸੰਖਿਆ ਬਾਰੇ ਵੀ ਪੁੱਛਿਆ ਗਿਆ। ਇੱਕ ਅਖਬਾਰ ਦੇ ਹਵਾਲੇ ਮੁਤਾਬਕ ਸੰਸਦ ਘੁਸਪੈਠ ਮਾਮਲੇ ਵਿੱਚ ਅਨੀਸ਼ ਦਿਆਲ ਸਿੰਘ ਦੇ ਨਾਲ paramilitary force, intelligence agency, Delhi police ਦੇ ਸਿਕਿਉਰਿਟੀ ਡਿਵੀਜ਼ਨ ਦੇ ਜੁਆਇੰਟ ਕਮਿਸ਼ਨਰ ਆਫ ਪੁਲਿਸ ਦੇ ਰੈਂਕ ਦੇ ਅਧਿਕਾਰੀ ਵੀ ਇਸ ਟੀਮ ਵਿੱਚ ਸ਼ਾਮਲ ਹਨ। ਸਭ ਤੋਂ ਪਹਿਲਾਂ ਇਸ ਕਮੇਟੀ ਦੇ ਮੈਂਬਰਾਂ ਨੇ ਪੰਦਰਾਂ ਦਸੰਬਰ ਨੂੰ ਸੰਸਦ ਦਾ ਦੌਰਾ ਕੀਤਾ ਸੀ। ਦੋ ਸੁਰੱਖਿਆ ਬਲਾਂ ਨੇ ਘੁਸਪੈਠ ਕਰਨ ਵਾਲੀ ਸਾਗਰ ਸ਼ਰਮਾ ਤੇ ਮਨੋਰੰਜਨ ਡੀ ਦਾ ਕਿਰਦਾਰ ਨਿਭਾਇਆ, ਜਦ ਕਿ ਬਾਕੀ ਸਾਰੇ ਸੁਰੱਖਿਆ ਕਰਮਚਾਰੀਆਂ ਨੂੰ ਉਹਨਾਂ ਦੇ ਤੈਅ ਸਥਾਨ ਤੇ ਖੜ੍ਹਾ ਕੀਤਾ ਗਿਆ। ਇਸ ਦੌਰਾਨ ਕਮੇਟੀ ਦੇ ਮੈਂਬਰਾਂ ਨੇ ਉਹ ਆਪਣੇ ਨੋਟਸ ਵੀ ਲਿਖਦੇ ਰਹੇ। ਜਿਹੜੇ ਅੱਠ ਸੁਰੱਖਿਆ ਕਰਮਚਾਰੀ ਲੋਕ ਸਭਾ ਤੋਂ ਸਸਪੈਂਡ ਕੀਤਾ ਗਿਆ, ਉਹਨਾਂ ਦੇ ਸੀਨ ਵੀ ਰੀਕ੍ਰੀਏਟ ਕੀਤੇ। ਆਉਣ ਵਾਲੇ ਦਿਨਾਂ 'ਚ ਉਹਨਾਂ ਦਾ ਸਟੇਟਮੈਂਟ ਰਿਕਾਰਡ ਵੀ ਕੀਤਾ ਜਾ ਸਕਦਾ। ਸੋਲਾਂ ਦਸੰਬਰ ਨੂੰ ਆਈਜੀ ਰੈਂਕ ਦੇ ਸਾਰੇ ਅਧਿਕਾਰੀਆਂ ਨੂੰ ਦੁਬਾਰਾ ਸੀਨ ਰੀਕ੍ਰੀਏਟ ਕੀਤਾ ਹੈ। ਉਹਨਾਂ ਨੇ ਇਸ ਦਿਨ ਸੁਰੱਖਿਆ ਬਲਾਂ ਦੇ ਨਾਲ ਪੁੱਛਗਿੱਛ ਕੀਤੀ ਤੇ ਸੁਰੱਖਿਆ ਦੀ ਸੰਸਦ ਵਿੱਚ ਲੱਗੇ ਜਿਹੜੇ ਸਾਜ਼ੋ ਸਮਾਨ ਦੀ ਵੀ ਜਾਂਚ ਕੀਤੀ। ਜਾਣਕਾਰੀ ਮੁਤਾਬਕ ਕਮੇਟੀ ਨੇ ਇਸ ਮਸਲੇ ਦੇ ਵਿੱਚ ਇੱਕ ਡਰਿਲ ਵੀ ਦੁਹਰਾਈ ਆ। ਇੱਕ ਏਜੰਸੀ ਦੇ ਮੁਤਾਬਕ ਲੋਕ ਸਭਾ ਵਿੱਚ ਘੁਸਪੈਠ ਕਰਨ ਵਾਲੇ ਸਾਰੇ ਦੋਸ਼ੀਆਂ ਦਾ ਇੱਕ WhatsApp group ਨਾਲ ਜੁੜੇ ਸੀ। ਇਸ ਗਰੁੱਪ ਵਿੱਚ ਸੱਤ ਅੱਠ ਮੈਂਬਰ ਸੀ। ਇਸੇ ਗਰੁੱਪ ਨੇ ਹੀ ਸਾਰੇ ਕਥਿਤ ਦੋਸ਼ੀਆਂ ਨੂੰ ਘੁਸਪੈਠ ਦੀ ਪਲੈਨਿੰਗ ਕੀਤੀ। ਇਹ ਵੀ ਖਬਰ ਚੱਲੀ ਹੈ ਕਿ ਦਿੱਲੀ ਪੁਲਿਸ ਜਾਂਚ ਕਰੇ ਕਿ ਇਸ ਗਰੁੱਪ ਵਿੱਚ ਕਿਆ ਕੀ ਕੋਈ ਹੋਰ ਵੀ ਜੁੜਿਆ ਸੀ ਜਾਂ ਨਹੀਂ। ਫਿਰ ਬਾਲੀਵੁੱਡ ਐਕਟਰ ਸ਼ਾਹਰੁਖ ਖਾਨ ਦੀ ਪਤਨੀ ਗੌਰੀ ਖਾਨ ਨੂੰ ਇਨਫੋਰਸਮੈਂਟ ਡਾਇਰੈਕਟੋਰੇਟ ਦਾ ਨੋਟਿਸ ਭੇਜਿਆ ਗਿਆ। ਗੌਰੀ ਖਾਨ ਲਖਨਊ ਦੀ ਰੀਅਲ ਅਸਟੇਟ ਕੰਪਨੀ ਤੁਲਸਿਆਨੀ ਗਰੁੱਪ ਦੀ ਬ੍ਰਾਂਡ ਅੰਬੈਸਡਰ ਹੈ। ਇਸ ਕੰਪਨੀ ਤੇ ਨਿਵੇਸ਼ਕਾਂ ਦੇ ਬੈਂਕ ਦਾ ਕਰੀਬ ਤੀਹ ਕਰੋੜ ਰੁਪਏ ਹੜੱਪਣ ਦੇ ਦੋਸ਼ ਨੇ। ਇਸ ਕੰਪਨੀ ਦੀ ਜਾਂਚ ਦੇ ਦਾਇਰੇ ਵਿੱਚ ਹੀ ਗੌਰੀ ਖਾਨ ਵੀ ਆ ਰਹੀ ਹੈ। ਗੌਰੀ ਖਾਨ ਤੁਲਸਿਆਨੀ ਗਰੁੱਪ ਨੇ ਦੋ ਹਜ਼ਾਰ ਪੰਦਰਾਂ ਵਿੱਚ ਉਹਨਾਂ ਨੂੰ ਆਪਣਾ ਬ੍ਰਾਂਡ ਅੰਬੈਸਡਰ ਬਣਾਇਆ ਸੀ। ਲਖਨਊ ਦੇ ਸੁਸ਼ਾਂਤ ਗੋਲਫ ਸਿਟੀ ਵਿੱਚ ਤੁਲਸਿਆਨੀ ਗਰੁੱਪ ਦਾ ਪ੍ਰੋਜੈਕਟ ਹੈ। ਇਸ ਪ੍ਰੋਜੈਕਟ ਵਿੱਚ ਇੱਕ ਫਲੈਟ ਮੁੰਬਈ ਦੇ ਰਹਿਣ ਵਾਲੇ ਕਰੀਟ ਜਸਵੰਤ ਸ਼ਾਹ ਨੇ ਦੋ ਹਜ਼ਾਰ ਪੰਦਰਾਂ ਵਿੱਚ ਪਚਾਸੀ ਲੱਖ ਰੁਪਏ ਵਿੱਚ ਖਰੀਦਿਆ ਸੀ। ਕਰੀਟ ਜਸਵੰਤ ਸਿੰਘ ਸ਼ਾਹ ਦਾ ਦੋਸ਼ ਹੈ ਕਿ ਕੰਪਨੀ ਨੇ ਉਹਨਾਂ ਨੂੰ ਨਾ ਕਬਜ਼ਾ ਦਿੱਤਾ, ਨਾ ਰਕਮ ਲੌਟਾਈ। ਇਸ ਤੋਂ ਬਾਅਦ ਜਸਵੰਤ ਸਿੰਘ ਨੇ ਤੁਲਸਮਾਨੀ ਗਰੁੱਪ ਦੇ ਨਿਰਦੇਸ਼ਕ ਅਨਿਲ ਕੁਮਾਰ ਤੁਲਸਿਆਨੀ, ਮਹੇਸ਼ ਤੁਲਸਿਆਨੀ ਅਤੇ ਗੌਰੀ ਖਾਨ ਦੇ ਖਿਲਾਫ ਕੇਸ ਦਰਜ ਕਰਾਇਆ। ਈਡੀ ਦੀ ਲਖਨਊ ਬ੍ਰਾਂਚ ਨੇ ਗੌਰੀ ਖਾਨ ਨੂੰ ਭੇਜੇ ਗਏ ਨੋਟਿਸ ਵਿੱਚ ਪੁੱਛਿਆ ਕਿ ਤੁਲਸਿਆਨੀ ਗਰੁੱਪ ਨੇ ਉਹਨਾਂ ਨੂੰ ਬ੍ਰਾਂਡ ਅੰਬੈਸਡਰ ਬਣਾਉਣ ਲਈ ਕਿੰਨਾ ਪੈਸੇ ਦਿੱਤੇ ਨੇ, ਇਹ ਪੈਸੇ ਉਹਨਾਂ ਨੂੰ ਕਿਵੇਂ ਦਿੱਤੇ ਗਏ ਨੇ, ਇਸ ਤੋਂ ਇਲਾਵਾ ਕੀ ਕੀ ਤਾਂ ਐਗਰੀਮੈਂਟ ਹੋਏ ਨੇ ਅਤੇ ਇਸ ਦਾ ਜੇ ਕੋਈ ਐਗਰੀਮੈਂਟ ਕਾਗਜ਼ ਵੀ ਆ ਤੇ ਉਹ ਇਨਫੋਰਸਮੈਂਟ ਡਾਇਰੈਕਟਰ ਨੂੰ ਦਿਖਾਇਆ ਜਾਵੇ। ਨੋਟਿਸ ਵਿੱਚ ਇਹ ਵੀ ਪੁੱਛਿਆ ਗਿਆ ਕਿ ਤੁਲਸਾਨੀ ਗਰੁੱਪ ਨੇ ਉਹਨਾਂ ਦੇ ਬੈਂਕ ਖਾਤੇ ਵਿੱਚ ਕਿੰਨਾ ਪੈਸੇ ਅਦਾ ਕੀਤੇ ਨੇ। ਫਰਵਰੀ ਵੀਹ ਸੌ ਬਾਈ 'ਚ ਲਖਨਊ ਨੇ ਸ਼ਸ਼ਾਂਤ ਗੋਲਫ ਸਿਟੀ ਥਾਣੇ ਵਿੱਚ ਦਿੱਤੀ ਸ਼ਿਕਾਇਤ ਵਿੱਚ ਕਰੀਟ ਜਸਵੰਤ ਸ਼ਾਹ ਨੇ ਕਿਹਾ ਸੀ ਕਿ ਉਹਨਾਂ ਨੇ ਫਲੈਟ ਗੌਰੀ ਖਾਨ ਦੀ ਐਡ ਦੇਖਣ ਤੋਂ ਬਾਅਦ ਹੀ ਖਰੀਦਿਆ ਸੀ ਕਿ ਉਹਨਾਂ ਦੀ ਭਰੋਸੇਯੋਗਤਾ ਤੇ ਇਸ ਕਰਕੇ ਬ੍ਰਾਂਡ ਦੇ ਨਾਲ ਉਹ ਜੁੜੀ ਨੇ ਤੇ ਹੁਣ ਬਿਲਡਰ ਫਲੈਟ ਨੂੰ ਲੈ ਕੇ ਨਾ ਕਬਜ਼ਾ ਦੇ ਰਿਹਾ ਤੇ ਨਾ ਹੀ ਪੈਸਾ ਵਾਪਸ ਕਰ ਰਿਹਾ। ਫਿਲਹਾਲ ਦੇਸ਼ ਦਾ ਖਬਰਨਾਮਾ ਇੱਥੇ ਸਮਾਪਤ ਕਰਦੇ ਹਾਂ। ਵਧੇਰੇ ਖਬਰਾਂ ਜਾਣਨ ਲਈ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।